ਲੁਧਿਆਣਾ ਦੇ ਸਬ ਡਿਵੀਜ਼ਨ ਸਮਰਾਲਾ ਹਸਪਤਾਲ ਵਿੱਚ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਵਾਈਸ ਚੇਅਰਮੈਨ ਮਨਿੰਦਰਜੀਤ ਸਿੰਘ ਵਿੱਕੀ ਘਨੌਰ ਦੇ ਵੱਲੋਂ ਅਚਨਚੇਤ ਦੌਰਾ ਕੀਤਾ ਗਿਆ। ਇਸ ਦੌਰੇ ਦੌਰਾਨ ਉਹਨਾਂ ਹਸਪਤਾਲ ਦੇ ਵਿੱਚ ਮਰੀਜ਼ਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਵੱਖ-ਵੱਖ ਵਾਰਡਾਂ ਵਿੱਚ ਜਾ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣੀਆਂ। ਇਸ ਦੌਰਾਨ ਉਹ ਐਕਸ਼ਨ ਮੋਡ ਤੇ ਵੀ ਨਜ਼ਰ ਆਏ, ਜਿੱਥੇ ਉਹਨਾਂ ਹਸਪਤਾਲ ਦੇ ਡਾਕਟਰਾਂ ਦੇ ਨਾਲ ਗੱਲਬਾਤ ਕਰਦੇ ਮਰੀਜ਼ਾਂ ਨੂੰ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਜਾਂ ਫਿਰ ਪਰੇਸ਼ਾਨੀ ਨਾ ਆਉਣ ਸੰਬੰਧੀ ਹਦਾਇਤ ਦਿੱਤੀ।
ਕਿਵੇਂ ਜ਼ਿਆਦਾ ਟਾਈਮ ਤਾਂ ਨੀ ਲੱਗ ਰਿਹਾ? ਕਦੋਂ ਦੇ ਬੈਠੇ ਹੋ? ਜ਼ਿਆਦਾ ਟਾਈਮ ਤਾਂ ਨਹੀਂ ਲੱਗ ਰਿਹਾ? ਚਲੋ ਕੋਈ ਨਹੀਂ, ਇੰਨਾ ਕੁ ਤਾਂ ਥੋੜਾ ਸਮਾਂ ਲੱਗਦਾ ਹੀ ਹੈ ਨਾ। ਹਾਂ, ਥੋੜਾ ਫਿਰ ਟਾਈਮ ਤਾਂ ਲੈਣਾ ਪਊਗਾ। ਉਹ ਸਹੀ ਚੱਲ ਰਿਹਾ, ਡਾਕਟਰ ਸਾਹਿਬ ਸਾਰੇ ਸਹੀ ਦੇਖ ਰਹੇ ਆ। ਆਈ ਬਹੁਤ।
ਵੇਟਿੰਗ ਟਾਈਮ ਸਰ ਸਾਡਾ ਪੰਜ ਸੱਤ ਦਸ ਮਿੰਟ ਤੋਂ ਵੱਧ ਨਹੀਂ ਹੈ ਸਰ।
ਅੱਛਾ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂ ਸਿਸਟਰ ਜੀ।
ਅਹ ਕਿੰਨੇ ਕੋਈ ਜ਼ਿਆਦਾ ਟਾਈਮ ਤਾਂ ਨਹੀਂ ਖੜੇ ਨੂੰ ਹੋ ਗਿਆ? ਬਹੁਤ ਟਾਈਮ ਤਾਂ ਨਹੀਂ ਲੱਗਦਾ? ਠੀਕ ਹੈ, ਚਲ। ਓਪੀਡੀ ਤਿੰਨ ਸੌ ਦੇ ਕਰੀਬ ਹੈ, ਢਾਈ ਸੌ ਤੋਂ ਤਿੰਨ ਸੌ ਦੀ ਰੂਟੀਨ ਦੀ ਹੈ ਨਾ?
ਹਾਂਜੀ ਹਾਂਜੀ। ਰੂਟੀਨ ਸੋਮਵਾਰ ਥੋੜ੍ਹੀ ਜ਼ਿਆਦਾ ਹੋ ਜਾਂਦੀ ਹੈ, ਸ਼ਨੀਵਾਰ ਥੋੜ੍ਹੀ ਘੱਟ।
ਅੱਛਾ, ਚਲੋ ਕੋਈ ਨਾ, ਮਤਲਬ ਤਿੰਨ ਸੌ ਢਾਈ ਬਾਹਰੋਂ ਲੈਣ ਦੀ ਲੋੜ ਪਵੇ।
ਨਹੀਂ ਨਹੀਂ, ਹੁਣ ਸਰ ਫੰਡ ਆ ਜਾਂਦਾ, ਫਿਰ ਪਰਚੇਜ਼ ਕਰ ਲਈਦੀ ਆ, ਘਰੋਂ ਵੀ ਪਰਚੇਜ਼ ਕਰ ਲਈ।
ਕਿੰਨੇ ਕੁ ਦੀ ਪਰਚੇਜ਼ ਹੋ ਜਾਂਦੀ ਹੈ ਸਟਾਕ ਜੇ ਕੋਈ ਲੈਣੀ ਪੈਂਦੀ ਨੌ ਮੈਡੀਸਨ ਦੀ?
ਸਰ ਆਪਾਂ ਡਿਪੈਂਡ ਕਰਦਾ ਸਰ, ਵੈਸੇ ਆਪਣੇ ਕੋਲ ਬਜਟ ਹੈਗਾ, ਦੇ ਦਿੰਦੇ ਹਾਂ ਜਿੰਨੀ ਕੁ ਹੈ।
ਅੱਛਾ, ਨਹੀਂ, ਜੋ ਪੀਐਚਸੀ ਤੋਂ ਆਪਣਾ ਜਿਹੜੀ ਹੈਗੀ ਰਿਕੁਆਇਰ ਹੁੰਦੀ ਹੈ, ਗਵਰਨਮੈਂਟ ਨੇ ਕੀਤੀ ਹੋਈ, ਉਹ ਸਾਰੀ ਆਪਣੇ ਕੋਲੇ ਪਹੁੰਚ ਰਹੀ ਹੈ, ਸਹੀ ਸਮੇਂ ਲੈ ਰਹੇ ਹੋ?
ਹਾਂਜੀ ਹਾਂਜੀ ਹਾਂਜੀ, ਅੱਜ ਕੁੜੀ ਗਈ ਹੈ ਸਰ, ਅੱਜ ਖੜ ਗਏ
ਅੱਜ ਮੈਡਮ ਗਏ ਹੋਏ ਨੇ ਲੈਣ, ਖਰੜ ਗਏ ਨੇ ਵੇਅਰ ਹਾਊਸ
ਅੱਛਾ,
ਦਵਾਈ ਲੈਣ ਗਏ ਹੋਏ।
ਤੋਂ।
ਠੀਕ ਹੈ, ਠੀਕ ਹੈ।
ਸਾਰਾ ਕੁਝ ਜਾਂਚ ਵੀ ਅੰਦਰ ਹੀ ਹੁੰਦਾ ਪਿਆ, ਸਾਰਾ ਕੁਝ, ਸਾਰਾ ਕੁਝ A to Z।
ਸਾਰਾ ਕੁਝ ਇਲਾਜ ਵੀ ਅੰਦਰ ਹੀ ਹੈ। ਬਸ ਆਹੀ ਹੌਸਲਾ ਹੈ, ਜਦੋਂ ਸਰਕਾਰ ਕੰਮ ਕਰ ਰਹੀ ਹੈ ਤਾਂ ਤੁਸੀਂ ਸਾਰੇ ਪ੍ਰਸ਼ੰਸਾ ਕਰੋ, ਇਹੀ ਹੌਸਲੇ ਦੀ ਗੱਲ ਹੈ ਸਭ ਤੋਂ ਵੱਡੀ। ਠੀਕ। ਹਾਂ, ਨਹੀਂ, ਉਹ ਤਾਂ ਨਾਈਸ ਹੈ।
ਅੱਛਾ, ਮੈਡੀਸਨ ਸਾਰੀ ਇੱਥੋਂ ਹੀ ਮਿਲਦੀ ਆ, ਕੋਈ ਬਾਹਰੋਂ ਲੈਣ ਦੀ ਲੋੜ ਤਾਂ ਨਹੀਂ ਪੈਂਦੀ? ਖੁਸ਼ ਹੋ ਸਾਰੇ ਸਰਕਾਰ ਦੇ ਕੰਮਾਂ ਤੋਂ?
ਬੇਟਾ ਖੜੇ ਹੋ। ਸਤਨਾਮ।
ਥੋੜਾ ਸਾ ਉੱਪਰ ਕਰ ਲਓ। ਸਰ, ਅੱਜ ਸਮਰਾਲਾ ਸਿਵਲ ਹਸਪੀਟਲ ਪਹੁੰਚੋ ਅਤੇ ਚੈਕਿੰਗ ਤੇ ਕੀ ਕਹਿਣਾ ਚਾਹੋਗੇ?
ਦੇਖੋ, ਇੱਕ ਰੂਟੀਨ ਦੀ ਜਿਹੜੀ ਇੱਕ ਚੈਕਿੰਗ ਹੁੰਦੀ ਹੈ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਿਹਤ ਸਹੂਲਤਾਂ ਮੁਹੱਈਆ ਕਰਾਈਆਂ ਜਾ ਰਹੀਆਂ ਨੇ ਤੇ ਸਾਡਾ ਵੀ ਉਹਨਾਂ ਦੇ ਵਰਕ ਵਰਕਰ ਹੋਣ ਦੇ ਨਾਤੇ ਪਾਰਟੀ ਦੇ ਸਾਡਾ ਫਰਜ਼ ਬਣਦਾ ਵੀ ਅਸੀਂ ਆਮ ਲੋਕਾਂ 'ਚ ਜਾ ਕੇ ਪਬਲਿਕ 'ਚ ਉਹਨਾਂ 'ਚ ਪੁੱਛੀਏ। ਤੇ ਅੱਜ ਸਾਨੂੰ ਸਮਰਾਲੇ ਸਬ ਡਿਵੀਜ਼ਨ 'ਚ ਹਸਪੀਟਲ 'ਚ ਆਏ ਆ, ਮੇਰੇ ਨਾਲ ਡਾਕਟਰ ਹਰਕਜੋਤ ਜੀ ਖੜੇ ਆ। ਸੋ ਅੱਜ ਜਿਹੜੇ ਪੇਸ਼ੈਂਟਾਂ ਨੂੰ ਮਿਲੇ ਆ ਅਸੀਂ, ਉਹਨਾਂ ਦੇ ਜਿਹੜਾ ਵਿਊ ਲਿਆ ਇਹ ਬੜਾ ਹੀ ਪੋਜ਼ਿਟਿਵ ਆਇਆ, ਕਿਉਂਕਿ ਉਹਨਾਂ ਪੁੱਛਿਆ ਗਿਆ ਵੀ ਅਸੀਂ ਬਿਲਕੁਲ ਹੀ ਵੀ ਤੁਹਾਨੂੰ ਕੋਈ ਐਦਾਂ ਦੀ ਦਿੱਕਤ ਤਾਂ ਨਹੀਂ, ਇੱਕ ਸਰਕਾਰ ਦੇ ਜਿਹੜੇ ਕੀਤੇ ਗਏ ਫੈਸਲੇ ਆ ਸਿਹਤ ਸਹੂਲਤਾਂ ਪ੍ਰਤੀ, ਦਸ ਲੱਖ ਦੀ ਸਕੀਮ ਹੈ ਤੇ ਹੁਣ ਤੁਹਾਨੂੰ ਕੱਲ੍ਹ ਨੂੰ ਬੜੀ ਅ, ਖੁਸ਼ੀ ਹੋਈ ਹੈ ਜਾਣ ਕੇ ਸਾਰੀ ਪਬਲਿਕ ਬੜੀ ਖੁਸ਼ ਹੈ। ਉਹਦੇ ਨਾਲੋਂ ਮਾਨ ਸਾਹਿਬ ਨੇ ਐਲਾਨ ਕੀਤਾ ਜਿਹੜਾ ਹਾਰਟ ਦਾ ਜਿਹੜਾ ਇੰਜੈਕਸ਼ਨ ਸੀ ਬਾਜ਼ਾਰੋਂ ਪੰਜਾਹ ਹਜ਼ਾਰ ਰੁਪਏ ਦੀ ਕੀਮਤ ਦਾ ਮਿਲਦਾ ਸੀ, ਜਿਹੜਾ ਆਮ ਲੋਕਾਂ ਦੀ ਪਹੁੰਚ ਤੋਂ ਪਰੇ ਸੀ, ਤੇ ਉਹ ਵੀ ਜਿਹੜਾ ਸਰਕਾਰੀ ਜਿਹੜੇ ਹਸਪੀਟਲਾਂ 'ਚ ਹੈ ਉਹਨਾਂ ਨੂੰ ਫ੍ਰੀ ਉਪਲਬਧ ਕਰਾਇਆ ਗਿਆ। ਤੇ ਦੂਜਾ ਇੱਕ ਹੋਰ ਹੈ ਜਿਹੜੇ ਕਿ ਸਾਡੇ ਡੌਗ ਤੇ ਕੈਟ ਤਿੰਨ ਲੱਖ ਦੇ ਕਰੀਬ ਤਕਰੀਬਨ ਸਾਨੂੰ ਇੱਕ ਸਾਲ 'ਚ ਜਿਹੜੇ ਇਹ ਪੇਸ਼ੈਂਟ ਇਹਨਾਂ ਦੇ ਆ ਜਾਂਦੇ ਸੀਗੇ ਕੱਟੇ ਦੇ, ਤਾਂ ਉਹਨਾਂ ਦਾ ਵੀ ਮੁਹੱਲਾ ਕਲੀਨਿਕ ਤੱਕ ਵੀ ਉਹਨਾਂ ਦਾ ਜਿਹੜਾ ਇੰਜੈਕਸ਼ਨ ਮੁਹੱਈਆ ਕਰਾਇਆ ਜਾ ਰਿਹਾ ਹੈ।
ਸਰ, ਜਿਵੇਂ ਕਿ ਦੇਖਿਆ ਬਰਸਾਤੀ ਮੌਸਮ, ਅੱਜ ਕੱਲ੍ਹ ਸਨੇਕ ਬਾਈਟ ਬਹੁਤ ਹੋ ਰਹੀ ਹੈ, ਇਹਨੂੰ ਲੈ ਕੇ ਕੀਤਾ ਜਾ ਰਿਹਾ?
ਦੇਖੋ, ਇਹਨਾਂ ਦਾ ਜਿਹੜਾ ਹੈਗਾ ਡਿਸਟ੍ਰਿਕਟ ਹਸਪੀਟਲ 'ਚ ਵੀ ਅ, ਤਾਂ ਹੈਗੇ ਹੀ ਸੀਗੇ ਪਹਿਲਾਂ, ਸਾਡੇ ਸਬ ਡਿਵੀਜ਼ਨਾਂ 'ਚ ਵੀ, ਤੇ ਆਮ ਕੋਸ਼ਿਸ਼ ਹੈ ਵੀ ਕਿਤੇ ਵੀ ਜਿੱਥੇ ਵੀ ਜ਼ਿਆਦਾ ਇੱਦਾਂ ਦੇ ਕੇਸ ਆ ਰਹੇ ਆ, ਉਹਨਾਂ ਦੇ ਜਿਹੜੇ ਨਾਲ ਸਬ ਡਿਵੀਜ਼ਨ ਆ ਜਾਂ ਹਸਪੀਟਲਸ ਹੈ, ਉਹਨਾਂ 'ਚ ਇਹ ਚੀਜ਼, ਅ, ਦੇ- ਇਹਨਾਂ ਦਾ ਜਿਹੜਾ ਐਂਟੀ ਡੋਰ ਹੈ ਉਹ ਉਪਲਬਧ ਹੈਗਾ ਹੈ।
ਜਿਵੇਂ ਕਿ ਬਰਸਾਤ ਦਾ ਮੌਸਮ ਹੈ, ਇਸ ਤੋਂ ਬਾਅਦ ਡੇਂਗੂ ਦਾ ਵੀ ਖਤਰਾ ਵਾ ਫੈਲਣ ਦਾ, ਉਹਨੂੰ ਲੈ ਕੇ?
ਡੇਂਗੂ ਦੇ ਤਾਂ ਤੁਸੀਂ ਦੇਖ ਰਹੇ ਹੋ ਵੀ ਹਰ ਸ਼ੁੱਕਰਵਾਰ ਡੇਂਗੀ ਤੇ ਅ, ਬਾਹਰ ਸਾਡੇ ਡਾਕਟਰ ਬਲਵੀਰ ਜੀ ਸਿਹਤ ਮੰਤਰੀ, ਉਹ ਬੜੇ ਮੁਸਤੈਦੀ ਨਾਲ ਜਿਹੜੇ ਕਿ ਬੜੇ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਡੇਂਗੀ ਦੇ ਅ, ਤੇ ਹਰ ਸ਼ੁੱਕਰਵਾਰ ਡੇਂਗੀ ਤੇ ਮਾਰ ਦਾ ਜਿਹੜਾ ਅਭਿਆਨ ਉਹਨਾਂ ਨੇ ਚਲਾਇਆ ਹੋਇਆ। ਅਸੀਂ ਵੀ ਉਹਨਾਂ ਦੇ ਟੀਮ ਦੇ ਮੈਂਬਰ ਹੋਣ ਦੇ ਨਾਤੇ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੇ ਕਿ ਆਪਣਾ ਫਰਜ਼ ਨਿਭਾ ਰਹੇ ਆ, ਤਾਂ ਕਿ ਜਿਹੜਾ ਹਸਪੀਟਲ 'ਚ ਵਿਜ਼ਿਟ ਕਰਨ ਦਾ ਮਤਲਬ ਇਹ ਹੁੰਦਾ ਵੀ ਡਾਕਟਰ ਸਾਹਿਬ ਹੈ ਜਾਂ ਸਾਰਾ ਜਿਹੜਾ ਸਟਾਫ ਹੈ ਤੇ ਉਹ ਵੀ ਥੋੜਾ ਜਿਹਾ ਚੌਕਸ ਰਹੇ ਵੀ ਹਾਂ ਇੱਥੇ ਕੋਈ ਜਿਹੜੇ ਵੀ ਅ, ਆ ਕੇ ਸਾਨੂੰ ਚੈੱਕ ਕਰ ਸਕਦੇ ਆ, ਤੇ ਜਿਹੜੇ ਸਾਡੇ ਪਬਲਿਕ ਲਈ ਜਿਹੜੇ ਸਾਡੇ ਆਮ ਲੋਕ ਹੈ ਉਹ ਵੀ ਇਸ ਚੀਜ਼ ਲਈ ਖੁਸ਼ ਰਹਿਣ ਵੀ ਸਾਨੂੰ ਕੋਈ ਪੁੱਛਣ ਵਾਲਾ ਹੈਗਾ ਆ, ਸਾਡੀ ਵਿਊ ਲੈਣ ਜਾਣਨ ਵਾਲਾ ਹੈਗਾ ਆ ਵੀ ਕੀ ਸਹੀ ਹੋ ਰਿਹਾ ਤੇ ਕੀ ਗਲਤ ਹੋ ਰਿਹਾ।
ਜਿਵੇਂ ਕਿ ਤੁਸੀਂ ਸਮਰਾਲਾ ਹਸਪੀਟਲ ਦਾ ਅੱਜ ਮੁਆਇਨਾ ਵੀ ਕੀਤਾ, ਕੀ ਲੱਗਿਆ, ਕਿਸ ਤਰ੍ਹਾਂ?
ਦੇਖੋ, ਮੈਨੂੰ ਮੈਂ ਸਾਰੇ ਅ, ਮਰੀਜ਼ਾਂ ਨਾਲ ਮਿਲਿਆ, ਤੁਸੀਂ ਤਕਰੀਬਨ ਨੋਟ ਕੀਤਾ ਹੀ ਆ ਵੀ ਇਹਨਾਂ ਦਾ ਬੜਾ ਪੋਜ਼ਿਟਿਵ ਜਿਹੜਾ ਵੇ ਸੀਗਾ। ਹਾਂ, ਤੇ ਕਿਤੇ ਮਾੜਾ ਮੋਟਾ ਦੇਖੋ ਹੁਣ ਮੌਸਮ ਬਰਸਾਤ ਦਾ ਆ, ਕਿਤੇ ਥੋੜਾ ਬਹੁਤ ਪਾਣੀ ਵਗੈਰਾ ਮਾੜਾ ਮੋਟਾ ਖੜਿਆ ਹੁੰਦਾ ਆ, ਉਹ ਮੇਰੇ ਡਾਕਟਰ ਸਾਹਿਬ ਨਾਲ ਗੱਲ ਹੋਈ ਆ ਤੇ ਵੀ ਉਹਨਾਂ ਦਾ ਵੀ ਥੋੜਾ ਜਿਹਾ ਹੱਲ ਹੋ ਜਾਊਗਾ। ਕਿਤੇ ਮਾੜੀ ਮੋਟੀ ਮਿੱਟੀ ਪੈਣ ਵਾਲੀ ਹੁੰਦੀ ਆ ਜਿਵੇਂ, ਉਹ ਸਹੀ ਹੋ ਜਾਣਾ, ਕੋਈ ਏਡੀ ਗੱਲ ਨਹੀਂ ਹੈਗੀ। ਜਿਹੜੀਆਂ ਇਹਨਾਂ ਨੂੰ ਕੋਈ ਦਿੱਕਤ ਪੀਐਚਸੀ ਆ, ਸਾਡੇ ਡਿਪਾਰਟਮੈਂਟ ਤੋਂ ਕੋਈ ਫੈਸਿਲਿਟੀ ਚਾਹੀਦੀ ਆ, ਉਹ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਤੁਸੀਂ ਉਹ ਲਿਖ ਕੇ ਦਿਓ, ਅਸੀਂ ਉਹਨੂੰ ਅ, ਪੂਰਾ ਕਰਨ 'ਚ ਤੁਹਾਡੀ ਹੈਲਪ ਕਰਾਂਗੇ।
ਕਿਸੇ ਚੀਜ਼ ਦੀ ਕਮੀ ਲੱਗੀ ਤੁਹਾਨੂੰ?
ਮੈਂ ਤਾਂ ਕਮੀ ਦੱਸ ਕੇ ਹਟਿਆ ਵੀ ਮਾੜੀ ਮੋਟੀ ਜਿਹੜੀ ਕਮੀ ਆ ਥੋੜਾ ਦੇਖੋ ਸਟਾਫ 'ਚ ਹੈਗੀ ਆ, ਪਰ ਸਟਾਫ ਦਾ ਡਾਕਟਰ ਸਾਹਿਬ ਨੇ ਵੀ ਕਿਹਾ ਵੀ ਕੱਲ ਮੇਰੇ ਖਿਆਲ ਇਹਨਾਂ ਨੇ ਦੱਸਿਆ ਵੀ ਐਮਐਲਏ ਸਾਹਿਬ ਨੂੰ ਵੀ ਅ, ਇਹਨਾਂ ਨੇ ਲਿਖ ਕੇ ਦਿੱਤਾ ਆ ਤੇ ਸਾਨੂੰ ਵੀ ਇਹ ਅ, ਦੱਸ ਰਹੇ ਸੀਗੇ, ਤੇ ਹੁਣ ਲਿਖ ਕੇ ਇਹਨਾਂ ਨੂੰ ਜੋ ਵੀ ਕਮੀ ਹੈਗੀ ਸਾਨੂੰ ਦੇ ਦੇਣਗੇ ਤੇ ਅਸੀਂ ਉਹਨਾਂ ਨੂੰ ਪੂਰਾ ਕਰਨ 'ਚ ਇਹਨਾਂ ਦੀ ਹੈਲਪ ਕਰਾਂਗੇ।